ਅੱਜ ਜਦ ਸਮਾਂ ਮਿਲਿਆ, ਭਾਈ ਕਦਾਰਾ ਜੀ ਨੇ ਬੇਨਤੀ ਕੀਤੀ, ਸੱਚੇ ਪਾਤਸ਼ਾਹ ਆਪ ਸਦਾ ਹੀ ਦਿਆਲ ਹੋ, ਬਖਸ਼ਣਹਾਰ ਹੋ, ਕਿਰਪਾਲੂ ਹੋ, ਦਿਆਲੂ ਹੋ, ਕਿਰਪਾ ਕਰੋ। ਇਹ ਸੰਸਾਰ ਭੁੱਜ ਰਿਹਾ ਹੈ ਮਾਇਆ ਦੀ ਅੱਗ ਵਿੱਚ, ਕਾਮ ਕ੍ਰੋਧ ਦੀ ਅੱਗ ਵਿੱਚ, ਇਹ ਜੀਵਾਂ ਦਾ ਕਿਵੇਂ ਬਚਾਅ ਹੋਵੇ? ਦਾਸ ਆਮ ਇਹ ਕਈ ਵਾਰ ਬੇਨਤੀ ਕਰਦਾ ਹੈ ਕਿ ਸਮੇਂ-ਸਮੇਂ ਜੋ ਗੁਰਸਿੱਖਾਂ ਨੇ ਗੁਰੂ ਨਾਨਕ ਸਾਹਿਬ ਤੋਂ ਲੈ ਕੇ ਦਸਮ ਪਾਤਸ਼ਾਹ ਤੱਕ ਬੇਨਤੀ ਕੀਤੀ ਹੈ, ਉਹ ਇੱਕ ਇੱਕ ਬਚਨ ਸਾਡੇ ਵਾਸਤੇ ਅਮੋਲਕ ਹੈ, ਸਾਡੇ ਭਲੇ ਵਾਸਤੇ ਵੀ ਹੈ। ਸਾਧ ਸੰਗਤ ਜੀ, ਉਹ ਅੱਜ ਵੀ ਲੋੜ ਹੈ ਸਾਨੂੰ। ਕਿਸੇ ਸਮੇਂ ਦਾ ਤੁਸੀਂ ਬਚਨ ਲੈ ਲਓ, ਚਾਹੇ ਗੁਰਸਿੱਖਾਂ ਨੇ ਬੇਨਤੀ ਕੀਤੀ ਹੈ, ਚਾਹੇ ਪੰਡਤਾਂ ਨੇ ਬੇਨਤੀ ਕੀਤੀ ਹੈ, ਚਾਹੇ ਜੋਗੀ, ਸਿੱਧ, ਨਾਥ, ਪੀਰ, ਰਾਜੇ, ਗਰੀਬ, ਅਮੀਰ, ਕਿਸੇ ਨੇ ਵੀ ਜੋ ਵਿਚਾਰ ਕੀਤੀ, ਬੇਨਤੀ ਕੀਤੀ ਹੈ ਤੇ ਜੋ ਸਤਿਗੁਰੂ ਨੇ ਉਪਦੇਸ਼ ਦਿੱਤਾ ਹੈ, ਇੱਕ ਹੈ ਸਤਿਗੁਰੂ ਦੀ ਬਾਣੀ, ਦੂਸਰਾ ਹੈ ਸਤਿਗੁਰੂ ਦਾ ਸਮੇਂ ਸਮੇਂ ਦਾ ਉਪਦੇਸ਼।